ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ, ਜਿਹੜੀ ਸਾਡੇ ਤੇ ਇਹ ਦੁੱਖ ਦੀ ਘੜੀ ਆਈ ਹੈ ਹਨਾ, ਇਹਨੇ ਸਾਨੂੰ 47 ਯਾਦ ਕਰਾਤੀ ਯਾਰ। ਉਹ ਕਿਵੇਂ ਕਿ ਮਨ ਰੋਂਦਾ ਹੈ ਯਾਰ, ਦਿਲ ਰੋਂਦਾ ਹੈ। ਜਿਵੇਂ ਮੰਨ ਲੈ ਇੱਕ ਬੰਦੇ ਨੇ ਕਿਹਾ ਵੀ ਮੇਰੇ ਇੱਕ ਬੇਟਾ ਸੀ, ਇੱਕ ਬੇਟੀ ਸੀ, ਇੱਕ ਮਾਂ ਹੈ, ਤਿੰਨੋਂ ਨਹੀਂ ਲੱਭੇ। ਓ ਮੇਰਿਆ ਮਾਲਕਾ, ਪੱਤਰਕਾਰ ਗੱਲ ਕਰ ਰਿਹਾ, ਅੱਛਾ ਮਿਲੇ ਹੀ ਨਹੀਂ ਯਾਰ। ਉਹਨੇ ਤਾਂ ਬੜਾ ਸੌਖਾ ਕਹਿਤਾ, ਪਰ ਯਾਰ ਉਹ ਜਿਹੜੇ ਬੰਦੇ ਦੇ ਬੱਚੇ ਯਾਰ ਰੁੜ ਗਏ ਪਾਣੀ ਦੇ ਵਿੱਚ, ਤੇ ਉਹ ਕਹਿੰਦਾ ਹੁਣ ਪਾਣੀ ਕਮ ਹੋ ਗਿਆ, ਹੁਣ ਲੱਭ ਜਾਣਗੇ। ਯਾਰ ਹੁਣ ਪਾਣੀ ਚੋਂ ਕਿੱਥੇ ਲੱਭਣੇ ਯਾਰ, ਨਹੀਂ ਉਹ ਲੱਭਣੇ ਲਾਲ ਗਵਾਚੇ, ਹਨਾ। ਬੜਾ ਹੀ ਦੁੱਖ ਹੋਇਆ ਉਹਦੀ ਗੱਲ ਸੁਣ ਕੇ ਯਾਰ, ਭਰਾ ਦੀ। ਹੋਰ ਵੀ ਇੱਕ ਭੈਣ ਹੈ, ਉਹਨੇ ਵੀ ਕਿਹਾ ਕਿ ਮੇਰੇ ਦੋ ਬੱਚੇ ਦੋਨੋਂ ਹੀ ਨਹੀਂ ਮਿਲ ਰਹੇ। ਪਾਣੀ ਇੱਕਦਮ ਆਇਆ ਰਾਤ ਨੂੰ, ਨਹੀਂ ਸੰਭਲਣ ਦਾ ਮੌਕਾ ਦਿੱਤਾ। ਹੁਣ ਇੱਕ ਭਰਾ ਕਹਿੰਦਾ ਜੇ ਦਿਨੇ ਆਉਂਦਾ ਦਾਣਾ ਧੱਪਾ ਸਾਂਭਿਆ ਜਾਂਦਾ, ਮੈਂ ਖਸਮਾਂ ਨੂੰ ਖਾਣ ਦਾਣੇ। ਦਾਣਿਆਂ ਵੱਲੋਂ ਪੰਜਾਬ ਨਹੀਂ ਮਰਨ ਦਿੰਦਾ, ਦਾਣਿਆਂ ਵੱਲੋਂ NRI ਨਹੀਂ ਮਰਨ ਦਿੰਦੇ। ਜਿਉਂਦੇ ਵਸਦੇ ਰਹਿਣ, ਉਹਨਾਂ ਦੀ ਸੁੱਖ ਦੋ ਟਾਈਮ ਮੰਗਿਆ ਕਰੋ ਕਿ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਉਹਨਾਂ ਨੂੰ ਕੰਮ ਬਖਸ਼ੇ ਵਾਧੂ, ਉਹਨਾਂ ਨੂੰ ਧਨ ਦੇਵੇ, ਕਿਉਂਕਿ ਉਹਨਾਂ ਨੇ ਔਖੇ ਟਾਈਮ ਆ ਹੀ ਖੜਨਾ ਹੈ। ਸਾਡਾ ਹੁਣ ਮੈਂ ਨਾਂ ਨਹੀਂ ਲੈਣਾ, ਮੇਰਾ ਦੋਸਤ ਹੈ ਉਹ, ਮਤਲਬ ਕਿ ਉਹ ਕਹਿੰਦਾ ਰੋਟੀ ਦੇ ਪੈਸੇ ਵੀ ਨਹੀਂ ਬਾਬਾ ਜੀ ਮੈਂ ਜੇਬ 'ਚ ਰੱਖਦਾ, ਉਹ ਵੀ ਪਿੰਡ, ਠੀਕ ਹੈ। ਤੇ ਫਿਰ ਜਿਵੇਂ ਜਿਵੇਂ ਡਿਊਟੀ ਲਾਉਂਦੇ ਆ, ਉਵੇਂ ਉਵੇਂ ਹਾਜ਼ਰ ਹੈ। ਤੇ ਗਾਂਹ ਜਿਨ੍ਹਾਂ ਨੂੰ ਆਸ ਪੜੋਸ ਕਹਿੰਦੇ ਆ, ਕਹਿੰਦਾ ਕੋਈ ਲੱਤ ਨਹੀਂ ਲਾਉਂਦਾ, ਕਿਉਂਕਿ ਜਿਸ ਤਨ ਲੱਗੀਆਂ ਸੋਈ ਜਾਣੇ। ਜਿਹੜੇ ਹੁਣ ਨਵੇਂ ਬੰਦੇ ਆ, ਉਹਨਾਂ ਨੂੰ ਐਂ ਹੁੰਦਾ ਯਾਰ ਵੀ ਅਸੀਂ ਹੁਣ ਕੀ ਕਰੀਏ, ਸਾਡੇ ਕੋਲੇ ਹੈ ਨਹੀਂ। ਪਰ ਉਹ ਕਹਿੰਦਾ ਆਪਾਂ ਰੋਟੀ ਦਾ ਪੈਸਾ ਨਹੀਂ ਰੱਖਿਆ ਜੇਬ 'ਚ, ਆਪਾਂ ਸਾਰਾ ਪੈਸਾ ਹੀ ਉੱਥੇ ਧੱਕੀ ਆਉਂਦੇ, ਕਿਉਂਕਿ ਉਹਨਾਂ ਦਾ ਜਿਹੜੇ ਪੁਰਾਣੇ ਬੰਦੇ ਆ, ਉਹਨਾਂ ਦਾ ਦਿਲ ਆ ਜਿਹੜਾ ਉਹ ਧੜਕ ਰਿਹਾ ਹੈ। ਉਹਨਾਂ ਦਾ ਦਿਲ ਪੰਜਾਬ ਹੈ, ਉਹਨਾਂ ਦਾ ਦਿਲ ਧੜਕਦਾ ਬਈ ਪੰਜਾਬ 'ਚ। ਉਹਨਾਂ ਨੇ ਹਮੇਸ਼ਾ ਹੀ ਕੰਮ ਆਉਣਾ ਹੈ, ਕਿੰਨੇ ਵਾਰੀ ਕੰਮ ਆਏ ਆ ਤੇ ਕਿੰਨੇ ਵਾਰੀ ਆਉਣਾ ਹੈ ਪਤਾ ਹੀ ਨਹੀਂ। ਜੇ ਕਦੇ ਵੀ ਹੋਇਆ ਤਾਂ ਉਹਨਾਂ ਨੇ ਪਿੱਠ ਨਹੀਂ ਲੱਗਣ ਦਿੱਤੀ ਪੰਜਾਬ ਦੀ। ਜੇ ਹੋਇਆ ਸਾਡਾ ਕਿਸਾਨ ਧਰਨਾ ਸੀਗਾ ਕਿਸਾਨਾਂ ਦਾ, ਸਾਡਾ ਜਥੇਬੰਦੀਆਂ ਦਾ, ਤੇ ਉਦੋਂ ਵੀ ਉਹੀ ਵੱਧ ਚੜ੍ਹ ਕੇ ਆਏ ਆ। ਕੰਟੇਨਰਾਂ ਦੇ ਕੰਟੇਨਰ ਬਦਾਮਾਂ, ਕਾਜੂਆਂ ਦੇ, ਕੱਪੜੇ ਲੀੜਿਆਂ ਦੇ, ਬੂਟਾਂ ਦੇ, ਕੀ ਨਹੀਂ ਭੇਜਿਆ ਉਹਨਾਂ ਨੇ ਯਾਰ।
ਅਸੀਂ ਖੁਦ ਦੀਵਾਲੀ ਵਾਲੇ ਦਿਨ ਉੱਥੇ ਸੀ, ਮੈਂ ਨਾ ਬਰੱਸ਼ ਭੁੱਲ ਗਿਆ ਸੀ ਤੇ ਮੈਂ ਤੁਹਾਨੂੰ ਅੱਗੇ ਸ਼ਾਇਦ ਦੱਸਿਆ, ਮੈਂ ਬਰੱਸ਼ ਲੈਣ ਚਲਿਆ ਗਿਆ। ਉਹ ਕਹਿੰਦਾ, "ਦੋ ਦੇਈਂ ਓਏ।" ਮੈਂ ਕਿਹਾ, "ਨਹੀਂ ਵੀਰੇ, ਇੱਕ ਇਕੱਲਾ ਹੀ ਆ ਯਾਰ, ਬਾਕੀ ਹੈਗੇ ਆ ਉਹਨਾਂ ਕੋਲੇ।" ਕਹਿੰਦਾ, "ਬਾਬਾ ਜੀ, ਦੋ ਲਓ," ਕਹਿੰਦਾ, "ਬਰੱਸ਼ ਬਾਹਲੇ ਤਕੜੇ ਆ।" ਮੈਂ ਕਿਹਾ, "ਨਹੀਂ ਯਾਰ, ਭਲਾ ਆਹ ਨਹੀਂ ਲੈਣਾ।" ਮੈਂ ਕਿਹਾ, "ਕਿਸੇ ਦੇ ਕੰਮ ਆਊਗਾ।" ਉਹ ਕਹਿੰਦਾ, "ਬਾਬਾ ਜੀ, ਇਹ ਮਿਲਣਾ ਹੀ ਨਹੀਂ ਤੁਹਾਨੂੰ।" ਮੈਂ ਕਿਹਾ, "ਨਹੀਂ ਯਾਰ," ਮੈਂ ਕਿਹਾ, "ਇੱਕ ਹੀ ਦੇ ਦੇ ਤੂੰ ਬਾਈ।" ਤੇ ਉਹ ਕਹਿੰਦੇ, "ਇੱਥੇ ਯਾਰ ਦੁਬਾਰਾ ਦੁਬਾਰਾ ਆ ਕੇ ਲਈ ਜਾਂਦੇ ਯਾਰ, ਅਸੀਂ ਬਹੁਤ ਤੰਗ ਆ।" ਲਿਖਿਆ ਜਾਂਦਾ ਬਕਾਇਦਾ, ਕਹਿੰਦਾ, ਪਰ ਫਿਰ ਵੀ ਦੂਜੇ ਦਾ ਦੂਜਾ ਆ ਜਾਂਦਾ ਬਦਲ ਕੇ ਯਾਰ। ਕਿਉਂਕਿ ਉਹਨਾਂ ਨੇ ਪਰਵਾਹ ਨਹੀਂ ਕੀਤੀ। ਉਹ ਕਹਿੰਦੇ, "ਦੇ ਦਿਓ, ਜਿਹੜਾ ਦੁਬਾਰਾ ਮੰਗਦਾ ਦੇ ਦਿਓ, ਬੂਟ ਮੰਗਦਾ ਦੇ ਦਿਓ।" ਉਹ NRI ਸੀ। ਦਰਖਤਾਂ ਨੂੰ ਨਹੀਂ ਲੱਗਦਾ ਪੈਸਾ, ਉਹ ਦਿਨ ਰਾਤ ਮਿਹਨਤ ਕਰਦੇ ਆ, ਪਤਾ ਨਹੀਂ ਕਿੰਨੀ ਕੁ ਔਖੀ ਮਿਹਨਤ ਕਰਦੇ ਆ ਉਹ। ਦੇਖੋ ਹਰਜਿੰਦਰ ਵੀਰ ਨਾਲ ਕੀ ਹੋਇਆ। ਜਦੋਂ ਇਹੋ ਜਿਹੀ ਘੜੀ ਆ ਜਾਂਦੀ ਹੈ, ਫਿਰ ਸਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖੜੀਏ। ਖੜਿਆ ਵੀ ਆ ਪੰਜਾਬ, ਬਹੁਤ ਧੰਨਵਾਦ ਹੈ। ਉਹਦੇ ਪਰਿਵਾਰ ਨਾਲ ਵੀ ਖੜਨਾ ਚਾਹੀਦਾ ਸਾਨੂੰ, ਉਹਨਾਂ ਦੀ ਮਾਂ ਨਾਲ ਵੀ ਖੜਨਾ ਚਾਹੀਦਾ ਹੈ। ਪਰ ਇਹ ਉਹੀ ਟਾਈਮ ਆ ਗਿਆ। ਸਾਡਾ ਬਜ਼ੁਰਗ ਸੁਣਾਉਂਦਾ ਹੁੰਦਾ ਸੀ ਗੱਲ, ਉਹ ਕਹਿੰਦਾ ਜਦੋਂ ਵੱਢਾ ਟੁੱਕੀ ਹੋਈ ਆ ਨਾ 47 ਵੇਲੇ, ਉਹ ਕਹਿੰਦਾ ਵੀ ਯਕੀਨ ਮੰਨੀਂ ਵੀ ਇੱਕੇ ਦਮ ਤਰਥੱਲੀ ਮੱਚ ਗਈ, ਕੋਈ ਦੁਸ਼ਮਣੀ ਨਹੀਂ ਸੀ ਕਿਸੇ ਦੀ ਕਿਸੇ ਨਾਲ ਵੀ, ਕੋਈ ਵੈਰ ਵਿਰੋਧਤਾ ਨਹੀਂ ਸੀ, ਸਭ ਇਕੱਠੇ ਰਹਿੰਦੇ ਸੀ, ਰਲ ਮਿਲ ਕੇ ਰਹਿੰਦੇ ਸੀ। ਕੋਈ ਕਿਸੇ ਨੂੰ ਪਤਾ ਨਹੀਂ ਸੀ ਕੌਣ ਮੁਸਲਮ, ਕੌਣ ਸਿੱਖ, ਕੌਣ ਹਿੰਦੂ, ਕੌਣ ਈਸਾਈ, ਸਭ ਇੱਕ ਸੀ। ਐਸੀ ਵਾ ਵਗੀ, ਬੰਦਾ ਬੰਦੇ ਦਾ ਦੁਸ਼ਮਣ ਬਣ ਗਿਆ। ਅਸੀਂ ਨਹੀਂ ਬਣੇ, ਉਹ ਕਹਿੰਦਾ, ਕਿਉਂਕਿ ਵਿੱਚੋਂ ਜਿਹੜੇ ਸਾਡੀਆਂ ਸਰਕਾਰਾਂ ਵਰਤ ਲੈਂਦੀਆਂ ਜਿਹੜੇ ਗਰੀਬ ਆਦਮੀ ਹੁੰਦੇ ਉਹਨਾਂ ਨੂੰ, ਵੀ ਚਲੋ ਚੱਕ ਦਿਓ, ਜਿਵੇਂ ਆਮ ਹੀ ਹੋਇਆ, ਜਿਵੇਂ ਆ ਅਯੁੱਧਿਆ ਵੇਲੇ ਹੋਇਆ, ਰਾਜੀਵ ਦੀ ਜਦੋਂ ਹੱਤਿਆ ਹੋਈ ਉਦੋਂ ਹੋਇਆ ਕਿ ਮੈਂ ਵੇਖਿਆ ਬੰਬੇ ਅਸੀਂ ਟਰੱਕਾਂ ਤੇ ਬੈਠ ਕੇ ਜਿੰਨੇ ਗਰੀਬ ਸੀ ਸਭ ਕੋਈ LCDਆਂ ਚੱਕੀ ਜਾਂਦਾ, TV ਚੱਕੀ ਜਾਂਦਾ, ਉਦੋਂ ਟੈਲੀਵਿਜ਼ਨ ਹੀ ਹੁੰਦੇ ਸੀ, ਕੋਈ ਡੈਕ ਚੱਕੀ ਜਾਂਦਾ, ਕੋਈ ਕੁਛ ਚੱਕੀ ਜਾਂਦਾ, ਦੁਕਾਨਾਂ ਭੰਨ ਲਈਆਂ, ਆਪੋ ਧਾਹ ਪੈ ਗਈ, ਸਭ ਬੰਬਾ ਤਹਿਸ ਨਹਿਸ ਕਰਤਾ। ਕਿਉਂਕਿ ਉਹਨਾਂ ਦੀ ਡਿਊਟੀ ਲੱਗਦੀ ਹੈ ਕਿ ਦੰਗੇ ਭੜਕਾ ਦਿਓ। ਪਿਸਦਾ ਕੌਣ ਉਹਦੇ ਵਿੱਚ? ਸ਼ਰੀਫ ਆਦਮੀ, ਬਿਲਕੁਲ ਕਮਾਊ ਬੰਦਾ, ਜਿਹੜਾ ਕੰਮ ਕਰਨ ਵਾਲਾ ਹੈ, ਦੂਜੇ ਨੂੰ ਕੁਝ ਨਹੀਂ ਹੁੰਦਾ।
ਕਿਉਂਕਿ ਆਪਾਂ ਤਾਂ ਕਿਸੇ ਨੂੰ ਮਰਦਾ ਵੀ ਨਹੀਂ ਦੇਖ ਸਕਦੇ, ਉਹ ਵੀ ਦੇਖਣਾ ਬਹੁਤ ਔਖਾ ਹੈ। ਕਿਉਂਕਿ ਮੈਂ ਵੀ ਇੱਕ ਡਰਾਈਵਰ ਸੀ ਤੇ ਮੇਰੇ ਸਾਹਮਣੇ ਵੀ ਮੇਰਾ ਡਰਾਈਵਰ ਭਰਾ ਸੀ ਹਰਿਆਣੇ ਦਾ ਕੰਟੇਨਰ, ਤੇ ਬੜੌਦੇ ਦੇ ਕੋਲੇ ਮੇਰੇ ਅੱਖਾਂ ਮੂਹਰੇ ਸੀਨ ਘੁੰਮਦਾ, ਸੁੱਤੇ ਪਏ ਦੇ ਵੀ ਘੁੰਮਦਾ ਕਿ ਭੀੜ ਨੇ ਵਿੱਚੇ ਅੱਗ ਲਾਤੀ ਉਹਨਾਂ ਨੂੰ। ਬਹੁਤ ਭੱਜੇ ਉਹ ਇੱਧਰ ਉੱਧਰ ਗੱਡੀ 'ਚ, ਬਹੁਤ ਚੀਕਾਂ ਮਾਰੀਆਂ, ਕਿਸੇ ਨੇ ਨਹੀਂ ਸੁਣੀ। ਅਖੀਰ ਉਹ ਚੀਕਾਂ 15 ਮਿੰਟਾਂ ਦਸਾਂ ਸ਼ਾਂਤ ਹੋ ਗਈਆਂ। ਕੀ ਕਸੂਰ ਸੀ ਉਹਨਾਂ ਦਾ ਯਾਰ? ਕੀ ਉਹਨਾਂ ਨੇ ਕਿਤੇ ਅਯੁੱਧਿਆ ਗਏ ਸੀ? ਕੀ ਉਹਨਾਂ ਨੇ ਕੋਈ ਮਸਜਿਦ ਦਾ ਨੁਕਸਾਨ ਕਰਿਆ ਜਾਂ ਮੰਦਿਰ ਦਾ ਨੁਕਸਾਨ ਕਰਿਆ ਸੀ ਯਾਰ? ਉਹ ਆਪਦੀ ਕਮਾਈ ਕਰਨ ਵਾਸਤੇ ਘਰੋਂ ਨਿਕਲੇ ਸੀ, ਉਹਨਾਂ ਦੇ ਧੱਕੇ ਨੇ ਪ੍ਰਾਣ ਲੈ ਲਏ। ਟੋਲੀਆਂ ਬੰਨ੍ਹ ਕੇ ਖੜ੍ਹ ਗਏ, ਇੱਥੇ ਹਿੰਦੂ ਖੜ੍ਹੇ ਆ, ਉੱਥੇ ਮੁਸਲਮਾਨ ਖੜ੍ਹੇ ਆ। ਜੇ ਇੱਥੇ ਮੇਰੀ ਗੱਡੀ ਤੇ ਭਾਈ ਮਾਤਾ ਦੀ ਫੋਟੋ ਲੱਗੀ ਤੇ ਮੈਨੂੰ ਲਾ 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 ਕਰਕੇ ਚਿੰਬੜ ਗਏ। ਮੇਰੀ ਲੱਤ ਨਾ ਕਲੱਚ ਤੇ ਆਵੇ ਨਾ ਬ੍ਰੇਕਾਂ ਤੇ, ਆਇਆ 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 ਵੱਜਣ। ਮੈਂ ਕਿਹਾ ਹੁਣ ਵੀ ਗਏ, ਹੁਣ ਵੀ ਗਏ, ਇਹ ਬਚਾ ਲਾ ਬਾਬਾ, ਇਹ ਰੱਖ ਲਾ ਬਾਬਾ, ਇਹ ਮਰ ਗਏ ਬਾਬਾ। ਉਧਰੋਂ ਏ ਚੱਕ ਲੋ ਰੇ ਮਾਂ ਵੱਜਾਂ। ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਸਿੰਘ ਹੂੰ, ਸਿੰਘ। ਨਾ ਸਿੰਘ ਵੀ ਨਾ ਨਿਕਲੇ ਮੇਰੇ ਮੂੰਹ ਚੋਂ। ਮੈਂ ਕਿਹਾ ਪੰਜਾਬ ਕਾ ਹੂੰ। ਕਹਿੰਦਾ क्या प्रूफ है? दाढ़ी नहीं है तेरे, केस नहीं है, क्या है तू? ਹਿੰਦੂ ਹੈ? ਉਹ ਮੈਂ ਕਿਹਾ ਨਹੀਂ। ਕਹਿੰਦਾ ਫੋਟੋ ਮਾਤਾ ਕੀ ਹੈ? ਮੈਂ ਕਿਹਾ ਗੱਡੀ ਉਹਨਾਂ ਦੀ ਆ, ਲਈ ਆ ਉਹਨਾਂ ਤੋਂ। ਮੈਂ ਕਿਹਾ ਗੱਡੀ ਸਰਦਾਰ ਨੇ ਲਈ ਆ, ਗੱਡੀ ਲਈ ਵੀ ਆ। ਮੈਨੂੰ ਕਹਿੰਦਾ ਲਾਇਸੈਂਸ ਵਿਖਾ। ਮੇਰੇ ਲਾਇਸੈਂਸ ਤੇ ਸਿੰਘ ਵੇਖਿਆ, ਮੇਰੇ ਗੁੱਟ 'ਚ ਕੜਾ ਵੇਖਿਆ। ਕਹਿੰਦਾ ਹਾਂ। ਮੈਨੂੰ ਕਹਿੰਦੇ ਫੋਟੋ ਖਿੱਚ। ਹੁਣ ਯਾਰ ਆਪਾਂ ਨੂੰ ਤਾਂ ਕਿਸੇ ਦੇਵੀ ਦੇਵਤੇ, ਪੀਰ ਪੈਗੰਬਰ, ਗੁਰੂਆਂ ਦੀ ਕਿਸੇ ਦੀ ਫੋਟੋ ਨਾਲ ਵੀ ਆਪਾਂ ਖਿਲਵਾੜ ਨਹੀਂ ਕਰ ਸਕਦੇ। ਉਹ ਵਕਤ ਕਿਹਾ ਸੀ ਜਾਂ ਤਾਂ ਮੈਨੂੰ ਪਤਾ ਹੈ ਵੀ ਮੈਂ ਟੂਲ ਤੇ ਕਿਵੇਂ ਚੜ੍ਹਿਆ। ਲਮਕ ਲਮਕ ਚੜ੍ਹਿਆ, ਜਿਹੜਾ ਮੈਂ ਭੱਜਿਆ ਜਾਂਦਾ ਚੜ੍ਹ ਜਾਂਦਾ ਸੀ ਨਾ, ਤੁਰੀ ਜਾਂਦੀ ਗੱਡੀ 'ਚ ਤਾਂਹ ਤੇ ਤੁਰੀ ਜਾਂਦੀ ਗੱਡੀ 'ਚ ਠਾਂਹ, ਤੇ ਖੜ੍ਹੀ ਗੱਡੀ 'ਚ ਵੀ ਮੇਰੇ ਸਲਿੱਪ ਨਿਕਲੀ ਗਏ, ਮਸਾਂ ਚੜ੍ਹਿਆ ਮੈਂ। ਉਹ ਮੈਨੂੰ ਬਥੇਰਾ ਕਹਿਣ ਵੀ ਡਰੋ ਮਤ ਸਰਦਾਰ ਜੀ, ਆਪ ਡਰੋ ਮਤ, ਪਰ ਡਰ ਜਾਂਦਾ ਹੈ। ਡਰ, ਉਹ ਚੀਕਾਂ ਸੁਣਾਈ ਦਿੰਦੀਆਂ ਸੀ ਮੈਨੂੰ ਸਾਹਮਣੇ। ਉਦੋਂ ਨੂੰ ਕੋਈ ਹੋਰ ਗੱਡੀ ਆ ਜਾ ਕਰੇ, ਉਧਰ ਨੂੰ ਹੋ ਜਾ ਕਰੇ ਭੀੜ ਲਾ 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 ਕਰਕੇ। ਮੈਂ ਕਿਹਾ ਖਬਰ ਕਦੋਂ ਦਿਮਾਗ ਖਰਾਬ ਹੋ ਜੇ ਇਹਨਾਂ ਦਾ, ਇੱਧਰ ਨੂੰ ਹੋ ਜਾਣੇ ਇਹ। ਮੈਂ ਮੋਟਾ ਜਿਹਾ ਬਲੇਡ ਲੈ ਕੇ ਮੈਂ ਕਿਹਾ ਮਾਤਾ ਫਟਾਫਟ ਲੈ ਜਾ, ਇਹ ਕੁੱਟ ਬਹੁਤ ਪਊ। ਮੈਂ ਖੁਰਚਤੀ ਤੇ ਗਾਂਹ ਦੂਜੇ ਖੜ੍ਹੇ, ਕਹਿੰਦੇ ਇੱਥੋਂ ਕੀ ਖੁਰਚਿਆ? ਹਾਏ ਓ ਰੱਬਾ, ਮੈਂ ਕਿਹਾ ਇੱਥੇ ਮਾਤਾ ਸੀ। ਕਹਿੰਦਾ ਕਿਉਂ ਉਤਾਰੀ? ਮੈਂ ਕਿਹਾ ਪਿੱਛੇ ਕੁੱਟਦੇ ਆ, ਉਹਨਾਂ ਨੇ ਲਾਈ ਆ, ਮੈਂ ਤਾਂ ਇਕੱਲਾ ਬੰਦਾ।
ਕਹਿੰਦਾ, "ਤੂੰ ਕੌਣ ਆ?" ਮੈਂ ਕਿਹਾ, "मैं सरदार हूँ।" "हाँ, हाँ, आपको कोई हाथ नहीं लगाएगा, ਹਾਏ, ਕੋਈ ਹੱਥ ਨਹੀਂ ਲਗਾਏਗਾ इसको," ਹਾਏ, ਜਿਵੇਂ ਕਰਦੇ ਹੁੰਦੇ ਆ ਉਹ। ਉਹ ਜਦੋਂ ਐਂ ਜੇ ਕਹਿਣ, ਮੇਰੀਆਂ ਦੋਵੇਂ ਲੱਤਾਂ ਵੱਜਣ। ਮੈਂ ਕਿਹਾ, ਯਾਰ ਕੀ ਪਤਾ ਹੁੰਦਾ ਭੀੜ ਦਾ ਕਿੱਧਰ ਨੂੰ ਹੋ ਜਾਏ ਯਾਰ। ਤੇ ਮੈਂ ਲਈ ਦਾ ਦੇਈ ਦਾ ਅੰਕਲੇਸ਼ਵਰ ਚਲਿਆ ਗਿਆ। ਅੱਜ ਵੀ ਹੈਗੇ ਆ ਮੇਰੇ ਪਿੰਡ ਵਾਲੇ ਉੱਥੇ, ਅੱਜ ਵੀ ਵਸਦੇ ਆ, ਕਿਉਂਕਿ ਉਹਨਾਂ ਨੇ ਵਿਆਹ ਹੀ ਉੱਧਰ ਕਰਾ ਲਏ। ਮਹਿਰਿਆਂ ਦੇ ਮੁੰਡੇ ਆ। ਮੈਂ ਗੱਡੀ ਲਾਈ ਉਹਨਾਂ ਦੇ ਖੋਖਿਆਂ ਜਿਹਿਆਂ ਕੋਲੇ, ਜਿੱਥੇ ਵਰਕਸ਼ਾਪਾਂ ਸੀ, ਉਹਨਾਂ ਦੇ ਘਰੇ ਭੱਜ ਗਿਆ। ਉਹਨਾਂ ਦੇ ਦੇਹਤਰੇ ਦੀ ਗੇਟ ਕੁੱਟਾਂ, "ਓ ਗੇਟ ਖੋਲ੍ਹੋ ਓਏ, ਗੇਟ ਖੋਲ੍ਹੋ।" ਕਿਹੜਾ ਖੋਲ੍ਹਦਾ? ਅੰਦਰ ਸ਼ੈਂ। ਉਹ ਮੈਂ ਕਿਹਾ, "ਮੈਂ ਆ, ਮੈਂ ਆ, ਤਾਰੀ ਆ, ਤਾਰੀ ਆ, ਗੁੱਸੇ ਵਾਲਾ ਤਾਰੀ ਆ।" ਫੇਰ ਉਹਨੂੰ ਪਤਾ ਲੱਗਾ, ਵਾਕਈ ਤਾਰੀ ਆ। ਮੈਂ ਕਿਹਾ, ਹੋਰ ਮੈਂ ਕਿਵੇਂ ਬੋਲੀ ਜਾਂਦਾ? ਫੇਰ ਗੇਟ ਖੋਲ੍ਹ ਕੇ ਖਿੱਚ ਕੇ ਹੀ ਅੰਦਰ ਕਰ ਲਿਆ ਕੰਜਰ ਦੇ ਨੇ ਮੈਨੂੰ, "ਅੰਦਰ ਆ ਜਾ।" ਉਹ ਮੈਂ ਕਿਹਾ, ਮੇਰੇ ਕੋਲੇ ਸਬਜ਼ੀ ਭਰੀ ਹੈ, ਜੇ ਹੈ ਨਹੀਂ ਤਾਂ ਗੱਟਾ ਲਾਹ ਲਿਆਉਂਦੇ ਆ। ਆ ਸਬਜ਼ੀ ਦਾ ਕਹਿੰਦਾ ਤਿੰਨ ਮਾਰਾਂ, ਕਹਿੰਦਾ, ਇੱਥੇ ਜਾਨ ਦੀ ਪਈ ਤੈਨੂੰ, ਸਬਜ਼ੀ ਦੀ ਪਈ ਆ। ਮੈਂ ਕਿਹਾ, ਮੈਂ ਤਾਂ ਮੰਡੀ ਕਰਾਉਣੀ ਆ। ਕਹਿੰਦਾ, ਰਹਿਣ ਦੇ, ਮੰਡੇ ਨੂੰ ਮਰਨਾ ਹੈ। ਭਰਾਵਾ, ਮੈਂ ਸੱਚੀ ਉਹਨਾਂ ਨੂੰ ਇੱਕ ਮਿਰਚਾਂ ਦਾ ਗੱਟਾ, ਗੋਭੀ ਦਾ ਗੱਟਾ ਸਿੱਟ ਕੇ ਮੈਂ ਫੇਰ ਨਿਕਲ ਗਿਆ ਲਈ ਦਾ ਦੇਈ ਦਾ। ਮੈਂ ਕਿਹਾ, ਜਾਣਾ ਤਾਂ ਪੈਣਾ ਹੈ। ਮੈਂ 3 ਵਜੇ ਦਾਦਰ ਮੰਡੀ ਜਾ ਵੜਿਆ। ਤੁਸੀਂ ਯਕੀਨ ਮੰਨਿਓ, ਉੱਥੇ ਕੁਰਪਲ ਕੁਰਪਲ ਪਈ ਹੋਵੇ, ਬੰਦੇ ਨੂੰ ਬੰਦਾ ਨਾ ਪਛਾਣੇ। ਤੇ ਵਪਾਰੀ ਨੂੰ ਯਕੀਨ ਨਾ ਆਵੇ ਵੀ ਗੱਡੀ ਆ ਗਈ ਯਾਰ। ਮੈਨੂੰ ਕਹਿੰਦਾ, ਭਰੀ ਵੀ ਲੈ ਕੇ ਆਇਆ? ਮੈਂ ਕਿਹਾ, ਹਾਂ। ਕਹਿੰਦਾ, ਕਮਾਲ ਹੈ ਯਾਰ, गाड़ी पीछे लेके आओ जल्दी। ਮੈਂ ਗੱਡੀ ਬੈਕ ਲਈ ਜਾਂਦਾ ਸੀ, ਗਟਰ ਦਾ ਢੱਕਣ ਨਹੀਂ ਚ ਵਿੱਚ ਡਿੱਗ ਪਈ ਡੈੜ। ਅੱਧਾ ਕਿੱਲਾ, ਕਿੱਲਾ ਬਾੜ ਪਿੱਛੇ ਮੰਡੀ। ਮੈਂ ਉੱਤਰ ਕੇ ਉਹਨਾਂ ਕੋਲੇ ਗਿਆ, ਮੈਂ ਕਿਹਾ, ਗੱਡੀ ਗਟਰ ਚ ਡਿੱਗ ਪਈ। ਕਹਿੰਦਾ, ਉਧਰ ਹੀ ਖੜੀ ਰਹਿਣ ਦੇ, ਖੋਲ੍ਹ ਦੇ ਡਾਲਾ। ਮੈਂ ਖੋਲ੍ਹ ਤੇ ਰੱਸੇ ਰੁੱਸੇ ਚ ਡਾਲਾ ਖੋਲ੍ਹਤਾ। ਲੇਬਰ ਆਈ, ਲੇਬਰ ਆਈ, ਪਤਾ ਨਹੀਂ ਸਾਰੀ ਮੰਡੀ ਆ ਗਈ, ਲੈਣ ਹੀ ਲੱਗੀ ਜਾਵੇ ਤੇ ਲੈਣ ਹੀ ਲੱਗੀ ਜਾਵੇ ਮੇਰੀ ਗੱਡੀ ਤੋਂ। ਮੈਂ ਨਾ ਇੱਕ ਬੰਦੇ ਨੂੰ ਦੋ ਦੋ ਗੱਟੇ ਆਏ, ਗੱਡੀ ਖਾਲੀ। ਤੇ ਮੈਂ ਜੈਕ ਕੱਢ ਕੇ ਫਟਾਫਟ ਜੈਕ ਲਾਈ ਜਾਵਾਂ, ਉਦੋਂ ਨੂੰ ਉਹ ਆ ਗਿਆ ਸੇਠ, ਕਹਿੰਦਾ, "ਜੈਕ ਅੰਦਰ ਰੱਖੋ, जैक लगाने का टाइम है कोई?" ਤੇ ਮੈਂ ਕਿਹਾ, ਗੱਡੀ ਮੇਰੀ। ਕਹਿੰਦਾ, ਬਸ ਚਲੋ ਸਟਾਰਟ ਕਰੋ। ਉਹਨੇ ਬੰਦੇ ਸੱਦੇ, ਆ ਜਾ ਰੇ, ਚੱਕ ਕੇ ਗੱਡੀ ਬਾਹਰ ਰੱਖਤੀ। ਚੱਲ ਵੀ ਕਹਿੰਦੇ ਨਿਕਲ ਜਾ, ਬਹਿ ਬਹਿ ਕੇ ਭੱਜ ਆ ਗਿਆ। ਤੇ ਮੈਂ ਦਿਨ ਦੇ ਚੜ੍ਹਾਅ ਨਾਲ ਕੋਹਲੀਵਾੜੇ ਜਾ ਵੜਿਆ। ਸਾਇਨ ਕੋਲੀਵਾੜਾ, ਗੁਰੂ ਤੇਗ ਬਹਾਦਰ ਨਗਰ, ਬੰਬੇ ਦਾ ਬਹੁਤ ਮਸ਼ਹੂਰ ਏਰੀਆ ਹੈ। ਮੈਂ ਜਦੋਂ ਉੱਥੇ ਗਿਆ ਭਾਈ, ਸਾਡੇ ਸੇਠ ਦਾ ਦਰਵਾਜ਼ਾ ਖੜਕਾਇਆ, ਉਹ ਨਾ ਖੋਲ੍ਹੇ। ਮੈਂ ਕਿਹਾ, ਮੈਂ ਆ। ਉਹ ਤੂੰ ਕਮਲਿਆ ਕਿੱਧਰ ਤੁਰਿਆ ਫਿਰਦਾ ਇਹੋ ਜਿਹੇ ਮੱਚਦੀ ਅੱਗ 'ਚ? ਕਹਿੰਦਾ। ਮੈਂ ਕਿਹਾ, ਗੱਡੀ ਖਾਲੀ ਕਰਕੇ ਆਇਆ। ਕਹਿੰਦਾ, ਖਾਲੀ ਵੀ ਕਰਿਆ ਓਏ? ਮੈਂ ਕਿਹਾ, ਹਾਂ, ਲੈ ਭਾੜਾ। ਓਹੋ, ਕਹਿੰਦਾ, ਆਹ ਮੱਥੇ ਨੂੰ ਹੱਥ ਲਾਇਆ ਉਹਨੇ, ਕਹਿੰਦਾ, ਆਹ ਤਾਂ ਰੁਪਈਏ ਆਪਾਂ ਨੂੰ ਐਂ ਮੰਨ ਲਾ, ਕਹਿੰਦਾ ਵੀ ਬਾਹਲੇ ਜ਼ਰੂਰੀ ਸੀ ਇਹ, ਆਪਾਂ ਬਹਿ ਕੇ ਤਾਂ ਖਾ ਲਾਂਗੇ, ਕੰਜਰ ਦਿਆ ਤੂੰ ਤਾਂ ਮੱਚਦੀ ਅੱਗ 'ਚ ਲਿਆਇਆ। ਤੇ ਮੈਂ ਕਿਹਾ, ਬਣੀ ਕੀ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੰਦੇ ਮਚਾਈ ਜਾਂਦੇ ਯਾਰ ਰੋਡਾਂ ਤੇ। ਉਹ ਕਹਿੰਦਾ, ਬਸ ਪੁੱਛ ਹੀ ਨਾ। ਤੇ ਜੇ ਮੈਂ ਥੋੜ੍ਹਾ ਜਿਹਾ ਲੇਟ ਹੋ ਜਾਂਦਾ, ਮਸਾਣਾ ਸ਼ਹਿਰ ਪੈਂਦਾ ਉੱਥੇ, ਮੈਂ ਨਾ ਹੋਟਲ ਤੇ ਖੜ੍ਹਾ ਸੀਗਾ ਤੇ ਮੈਨੂੰ ਹਰਕਤਾਂ ਪਤਾ ਲੱਗ ਗਿਆ ਉਹਨਾਂ ਦੀਆਂ। ਮੁਸਲਮਾਨਾਂ ਦੇ ਹੋਟਲ ਆ, ਬਹੁਤ ਵੱਡੇ ਰੈਸਟੋਰੈਂਟ ਆ, ਬਹੁਤ ਵੱਡੇ।
ਤੇ ਉਹਨਾਂ ਆਪੋ ਧਾਪ ਜਿਹੀ ਪੈ ਗਈ ਉਹਨਾਂ ਨੂੰ। ਮੈਂ ਕਿਹਾ, "चाय लाएगा?" ਮੈਂ ਕਿਹਾ, "क्या हो गया? कौन है तू? कहाँ का है?" ਮੈਂ ਕਿਹਾ, "पंजाब का हूँ।" "फूट ले सरदार जी," ਕਹਿੰਦਾ, "थोड़ा ही समय आपके पास, निकल लो," ਕਹਿੰਦਾ, "मारे जाओगे इधर, भीड़ आने वाली है, निकलो बस।" ਬਸ ਉੱਥੋਂ ਮੈਂ ਨਿਕਲਿਆ। ਜਦੋਂ ਮੈਂ ਅਹਿਮਦਾਬਾਦ ਆਇਆ, ਜਾਂ ਤਾਂ ਮੈਨੂੰ ਪਤਾ ਹੈ ਤੇ ਜਾਂ ਰੱਬ ਨੂੰ ਪਤਾ, ਉਹ ਧੀਆਂ ਦਾ ਕੀ ਕਸੂਰ ਸੀ ਜਿਹੜੀਆਂ ਐ ਨਗਨ ਕਰ ਕਰ ਰੋਡਾਂ ਤੇ ਸਿੱਟੀਆਂ ਪਈਆਂ ਸੀ ਯਾਰ। ਜਦ ਖਬਰ ਪਹੁੰਚਣ ਦੀ ਦੇਰ ਸੀ ਤੇ ਉਦੋਂ ਤੱਕ ਲਾਸ਼ਾਂ ਹੀ ਲਾਸ਼ਾਂ ਵਿਛਾਤੀਆਂ ਉੱਥੇ। ਉਦੋਂ ਵੀ ਮੋਦੀ ਸੀ ਉੱਥੇ। ਫੇਰ ਇਹਨਾਂ ਨੇ ਜਦੋਂ ਗੋਧਰਾ ਕਾਂਡ ਹੋਇਆ, ਉਦੋਂ ਵੀ ਆਏਂ ਹੱਸਦੀ ਖੇਡਦੀ ਟ੍ਰੇਨ ਵਿੱਚ ਬੱਚੇ ਕਿਲਕਾਰੀਆਂ ਮਾਰ ਰਹੇ ਹੈ, ਕੋਈ ਕਿਸੇ ਦੇ ਰੱਬ ਯਾਦ ਨਹੀਂ, ਠੀਕ ਹੈ, ਕੋਈ ਕਟਲੇਟ ਉਹ ਕਰਦੇ ਹੁੰਦੇ ਆ ਨਾ, ਬੱਚੇ ਮਗਰ ਮਗਰ ਫਿਰ ਰਹੇ ਹੈ, ਕੋਈ ਵਿਚਾਰਾ ਚਾਰਜਰ ਵੇਚ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ। ਇਹਨਾਂ ਨੇ ਮਗਰੋਂ ਬੰਦੇ ਚੜ੍ਹਾਤੇ, ਹਰ ਬੋਗੀ ਦੇ ਵਿੱਚ ਇੱਕ ਬੰਦਾ। ਉਹਨਾਂ ਨੇ ਪਤਾ ਨਹੀਂ ਕਿਵੇਂ ਕੰਨ 'ਚ ਫੂਕ ਮਾਰੀ ਹੈ, ਕੱਲੇ ਆਪਦੇ ਆਪਦੇ ਬੰਦੇ ਲਾਹ ਲਏ, ਮੁਸਲਮਾਨਾਂ ਦੀ ਟ੍ਰੇਨ ਸਾਰੀ ਭਰੀ ਰਹਿ ਗਈ। ਜਦੋਂ ਗੋਧਰੇ ਗਏ, ਅੱਗ ਦੇ ਹਵਾਲੇ ਕਰਤੀ। ਇਹ ਮੇਰਿਆ ਮਾਲਕਾ, ਪਿੰਜਰ ਉਵੇਂ ਐਂ ਗੋਦੀ 'ਚ ਪਏ ਸੀ ਉਹ, ਐਂ ਮਾਵਾਂ ਦੇ। ਫਿਰ ਯਾਰ ਗੁਜਰਾਤ ਤਾਂ ਬਾਹਲੇ ਵਾਰੀ ਪਾਣੀ ਦੇ ਹਵਾਲੇ ਹੋਇਆ, ਪਰ ਮਦਦ ਕਰਨ ਅਸੀਂ ਜਾਂਦੇ ਹਾਂ, ਸਾਡੀਆਂ ਸੰਸਥਾਵਾਂ ਜਾਂਦੀਆਂ, ਪਰ ਜੇ ਅੱਜ ਸਾਡੇ ਤੇ ਭੀੜ ਪਈ ਹੈ ਤਾਂ ਕੋਈ ਨਹੀਂ ਆਇਆ, ਕੋਈ ਸੰਸਥਾਵਾਂ ਉੱਧਰੋਂ ਨਹੀਂ ਆਈ।
ਦਿੱਲੀ ਤੋਂ ਆਇਆ ਹੋਊਗਾ ਇੱਕ।
ਠੀਕ, ਉਹ ਤਾਂ ਦਿੱਲੀਓਂ ਆਏ ਬੇਟਾ। ਉਹ ਤਾਂ ਦਿੱਲੀ ਵਾਲੇ ਆਪਣੇ ਨਾਲ ਹੈ, ਪਰ ਗੱਲ ਉੱਥੇ ਦੀ ਆ। ਇਹ ਸੇਮ ਕਹਾਣੀ ਉਦੋਂ ਹੋਈ ਸੀ ਜਦੋਂ 84 ਵੇਲੇ ਵੱਢਾ ਟੁੱਕ ਹੋਈ, ਭੱਜ ਭੱਜ ਲੋਕ ਟ੍ਰੇਨਾਂ 'ਚ ਵੜ ਗਏ, ਔਰਤਾਂ ਆਪਣੇ ਬੱਚੇ ਲੈ ਕੇ ਵੜ ਗਈਆਂ ਟ੍ਰੇਨਾਂ 'ਚ, ਠੀਕ ਹੈ, ਕਿਲਕਾਰੀਆਂ ਵੱਜਣ, ਚੀਕ ਚਿੰਘਾੜਾ, ਬੁਰਾ ਹਾਲ। ਤੇ ਲੋਕਾਂ ਨੇ ਚੁੱਪ ਕਰਾਇਆ। ਉੱਧਰੋਂ ਹੁਣ ਬੰਦੇ ਪੈਂਦੇ ਸੀ ਟ੍ਰੇਨ ਨੂੰ, ਠੀਕ ਹੈ, ਵੀ ਗਾਂਹ ਹੁਣ ਭਾਈ ਚੀਕਾਂ ਨਾ ਮਾਰੋ। ਉਹ ਕਹਿੰਦਾ, ਸ਼ਾਇਰ ਨੇ ਲਿਖਿਆ ਸੀ, ਕਹਿੰਦਾ ਇਹ ਨਾ ਪੁੱਛਿਓ ਵੀ ਟ੍ਰੇਨ ਅੰਮ੍ਰਿਤਸਰ ਆ ਰਹੀ ਸੀ ਜਾਂ ਲਾਹੌਰ, ਕਿਉਂਕਿ ਮਾਂ ਦੀ ਕੋਈ ਜਾਤ ਨਹੀਂ ਹੁੰਦੀ, ਮਾਂ ਮਾਂ ਹੀ ਹੁੰਦੀ ਹੈ, ਚਾਹੇ ਉਹ ਲਾਹੌਰ ਦੀ ਹੋਵੇ, ਚਾਹੇ ਉਹ ਅੰਮ੍ਰਿਤਸਰ ਦੀ ਹੋਵੇ। ਮਾਂ ਦਾ ਹਮੇਸ਼ਾ ਇੱਕ ਹੀ ਰੂਪ ਹੁੰਦਾ ਹੈ।
ਤੇ ਇੱਕ ਮਾਂ ਜ਼ਿਆਦਾ ਕਿਲਕਾਰੀਆਂ ਮਾਰੇ, ਦੋ ਜੌੜੇ ਬੱਚੇ ਗੋਦੀ ਚੱਕੇ ਤੇ ਉਹਨੂੰ ਕਹਿ ਕੁਹਾ ਕੇ ਚੁੱਪ ਕਰਾਇਆ। ਜਦੋਂ ਵੇਖਿਆ, ਉਹ ਕਹਿੰਦੇ ਨਾ ਵੀ ਆਪਾਂ ਕਹਾਵਤ ਸੁਣੀ ਸੀ ਕਿ ਬਾਂਦਰੀ ਉਦੋਂ ਤੱਕ ਬੱਚਾ ਆਪਦਾ ਛੱਡਦੀ ਨਹੀਂ ਜਦੋਂ ਤੱਕ ਸੁੱਕ ਕੇ ਨਾ ਡਿੱਗ ਪਏ। ਉਹ ਕਹਾਵਤ 84 ਵੇਲੇ ਔਰਤ ਦੇ ਵਿੱਚ ਵੀ ਸੱਚ ਹੋਈ ਸੀ। ਉਹਨੇ ਆਪਣਾ ਮਰਿਆ ਬੱਚਾ ਵੀ ਗਲ ਨਾਲ ਲਾਇਆ ਹੋਇਆ ਸੀ। ਉਹਨੂੰ ਦੇਖ ਦੇਖ ਦਊਂ ਰੋਂਦੀ ਸੀ। ਔਰਤਾਂ ਨੇ ਉਹਨੂੰ ਸਮਝਾਇਆ, ਸਾਰੀ ਟ੍ਰੇਨ ਨੇ ਸਮਝਾਇਆ ਵੀ ਦੇਖੋ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਭਲੀਏ ਲੋਕੇ, ਇਹਨੂੰ ਪਾਣੀ 'ਚ ਤੈਰਦੇ, ਜਲ ਪ੍ਰਵਾਹ ਕਰਦੇ, ਠੀਕ ਹੈ, ਗੱਡੀ ਨਦੀ ਤੋਂ ਦੀ ਜਾ ਰਹੀ ਹੈ ਵੀ ਤੂੰ ਜਲ ਪ੍ਰਵਾਹ ਕਰਦੇ। ਕਿਵੇਂ ਨਾ ਕਿਵੇਂ ਕਰਕੇ ਅੱਖਾਂ ਮੀਚ ਕੇ ਬੱਚਾ ਉਹਨੇ ਹਵਾਲੇ ਕਰਤਾ। ਕਿੱਥੇ ਮਾਂ ਤੋਂ ਸੁੱਟਿਆ ਜਾਂਦਾ ਭਲਾ, ਮਰਿਆ ਹੀ ਹੋਵੇ। ਪਰ ਥੋੜ੍ਹੇ ਟਾਈਮ ਬਾਅਦ ਉਹਦੀਆਂ ਚੀਕਾਂ ਹੋਰ ਤੇਜ਼ ਹੋ ਗਈਆਂ। ਉਹ ਕਿਉਂ? ਕਿ ਉਹਨੇ ਦੇਖਿਆ ਕਿ ਬੱਚਾ ਮੇਰਾ ਆ ਵੀ ਨਹੀਂ ਬੋਲਦਾ। ਬਾਅਦ 'ਚ ਪਤਾ ਲੱਗਿਆ ਕਿ ਜਿਉਂਦਾ ਸਿੱਟਤਾ, ਮਰਿਆ ਰੱਖ ਲਿਆ। ਇੰਨੀ ਹਰਫਲੀ ਵੀ ਦੁਨੀਆ ਸੀ। ਬਿਲਕੁਲ ਰੀਅਲ ਸਟੋਰੀ ਸੀ ਇਹ ਮਾਂ ਦੀ। ਕਿੰਨੇ ਘਰਾਂ ਦੇ ਸੁਹਾਗ ਉਜੜੇ, ਕਿੰਨੇ ਘਰਾਂ ਦੇ ਬੱਚੇ ਗਏ। ਆਪਾਂ ਨੂੰ ਫਿਲਮਾਂ 'ਚ ਵੀ ਦਿਖਾਇਆ ਗਿਆ ਹੈ, ਪਰ ਫਿਲਮਾਂ 'ਚ ਕੁਛ ਹੋਰ ਹੈ, ਰੀਅਲ 'ਚ ਬਹੁਤ ਬੁਰਾ ਹੋਇਆ। ਰੀਅਲ 'ਚ ਬਹੁਤ ਬੁਰਾ ਹੋਇਆ। ਆ ਫਾਜ਼ਿਲਕਾ ਵਾਲੇ ਪਾਸੇ ਇੱਕ ਪਿੰਡ ਸੀਗਾ, ਉਧਰਲੇ ਪਾਸੇ ਕਹਿੰਦੇ ਬੜਾ ਖਤਰਨਾਕ ਪਿੰਡ ਸੀ ਉਹ, ਤੇ ਭਾਊਆਂ ਦਾ ਪਿੰਡ ਸੀ, ਕਿਸੇ ਦੀ ਪਿੱਠ ਨਹੀਂ ਲੱਗਣ ਦਿੰਦਾ ਸੀ। ਤੇ ਜਦੋਂ ਹੱਲਾ ਗੁੱਲਾ ਹੋਇਆ ਤੇ ਉਹ ਉੱਠ ਖੜ੍ਹੇ, ਸਮਾਨ ਬਾਹਰ ਰੱਖਿਆ ਆਪਦਾ ਐਂ ਵੀ ਕਿਸੇ ਦੇ ਕੰਮ ਆਊਗਾ, ਲੈ ਜੂ ਜਿਹਨੇ ਲੈ ਜਾਣਾ ਹੈ। ਕੀ ਕਰੀਏ, ਇੰਨਾ ਜੋੜਿਆ ਵਾ, ਕਿਸੇ ਦੇ ਵਿਆਹ ਸੀ, ਦਾਜ ਜੋੜੀ ਬੈਠੇ ਸੀ, ਬਾਹਰ ਹੀ ਰੱਖਿਆ ਵੀ ਚਲੋ ਨਿਕਲੋ। ਇੱਕ ਪੁਲ ਪੈਂਦਾ ਸੀ ਜਿਹੜਾ ਬਾਅਦ ਚ ਹੁਣ ਵੀ ਉਹ ਜੋੜ ਰਿਹਾ, ਫਾਜ਼ਿਲਕਾ ਨੂੰ ਪਾਕਿਸਤਾਨ ਨਾਲ ਜੋੜ ਰਿਹਾ। ਉਹ ਪੁਲ ਦੇ ਸੰਨ੍ਹ ਵਿਚਾਲੇ ਜਦੋਂ ਭੀੜ ਆਈ ਹੈ, ਉਧਰੋਂ ਆਵਾਜ਼ ਆਈ ਹੈ, ਕਹਿੰਦੇ ਉਹ ਪਿੰਡ ਵਾਲੇ ਜਾਣ ਨਹੀਂ ਦੇਣੇ, ਬੜਾ ਕਹਿਰ ਵਰਤਾਇਆ ਇਹਨਾਂ ਨੇ ਆਪਣੇ ਨਾਲ। ਭੀੜ ਪੈ ਗਈ, ਟੁੱਟ ਗਏ। ਉਹ ਕਹਿੰਦੇ ਓ ਹੋ ਹੋ, ਕਹਿੰਦੇ ਐਸਾ ਕਹਿਰ ਹੋਇਆ ਉਦੋਂ, ਧੀਆਂ ਮਾਵਾਂ ਸਿੱਧੀਆਂ ਨਦੀ 'ਚ ਕੁੱਦ ਗਈਆਂ। ਵੀ ਉਹਨਾਂ ਦੇ ਹਵਾਲੇ ਹੋਣ ਨਾਲੋਂ, ਜਿਹੜੇ ਹੈਵਾਨੀਅਤ ਸੀ ਨਾ, ਜਿਹੜੇ ਗੰਦੇ ਲੋਕ ਸੀ, ਉਹਨਾਂ ਦੇ ਹਵਾਲੇ ਨਾਲੋਂ ਤਾਂ ਪਾਣੀ 'ਚ ਡੁੱਬ ਕੇ ਮਰਨਾ ਚੰਗਾ ਸਮਝਿਆ ਉਹਨਾਂ ਨੇ। ਬਹੁਤ ਕਤਲੇਆਮ ਹੋਇਆ ਉਦੋਂ। ਅੱਜ ਉਹ ਚੀਜ਼ ਯਾਦ ਆ ਗਈ, ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਫੇਰ। ਦੁੱਖ ਇਸ ਗੱਲ ਦਾ ਹੈ ਕਿ ਜਦੋਂ ਵੀ ਦੁੱਖ ਆਉਂਦਾ ਹੈ ਤਾਂ ਪੰਜਾਬ ਤੇ ਆਉਂਦਾ ਹੈ। ਜਦੋਂ ਵੀ ਕੋਈ ਬਿਪਤਾ ਆਉਂਦੀ ਹੈ ਤਾਂ ਪੰਜਾਬ ਤੇ ਆਉਂਦੀ ਹੈ ਤੇ ਪੰਜਾਬ ਹੀ ਪੰਜਾਬ ਨਾਲ ਖੜਦਾ ਹੈ। ਤੇ ਊਂ ਸਾਡੇ ਵਾਲੇ ਕਿੱਥੋਂ ਤੱਕ ਖੜ ਜਾਂਦੇ ਆ, ਪਰ ਸਾਡੇ ਨਾਲ ਕੋਈ ਨਹੀਂ ਖੜਦਾ।
ਤੇ ਉਧਰੋਂ ਸੁਖਬੀਰ ਬਾਦਲ, ਮੈਂ ਧੰਨਵਾਦ ਕਰਦਾ ਜਿਹੜਾ ਨੰਗਾ ਚਿੱਟਾ ਬਿਲਕੁਲ ਸਾਹਮਣੇ ਆਇਆ ਤੇ ਪੈਸੇ ਵੰਡ ਰਿਹਾ, ਡੀਜ਼ਲ ਵੰਡ ਰਿਹਾ, ਲੋਕਾਂ ਦੇ ਨਾਲ ਖੜਾ ਹੈ। ਔਨ the support, ਫਲਾਨੀ ਚੀਜ਼ ਲਿਆਉਣੀ ਚੱਕੋ ਪੈਸੇ, ਫਲਾਨੀ ਚੀਜ਼ ਲਿਆਉਣੀ ਚੱਕੋ ਪੈਸੇ। ਠੀਕ ਆ, ਅੱਗ ਲਾਉਣੀ ਆ ਰੁਪਈਏ ਨੂੰ ਜੇ ਕੰਮ ਹੀ ਨਾ ਆਇਆ ਹੁਣ ਸਾਡੇ। ਬਹੁਤ ਵਧੀਆ ਗੱਲ ਹੈ। ਅਕਸ਼ੇ ਕੁਮਾਰ ਨੇ ਕਿਹਾ ਮੈਂ 5 ਕਰੋੜ ਦੇਊਂਗਾ, ਧੰਨਵਾਦ ਆ ਭਾਈ, ਪੰਜਾਬੀ ਹੋਣ ਦਾ ਫਰਜ਼ ਅਦਾ ਕੀਤਾ। ਤੂੰ ਸਰਦਾਰ ਬਣ ਕੇ ਬਹੁਤ ਪੈਸਾ ਕਮਾਇਆ ਸੀ, ਪਰ ਤੂੰ ਕੰਮ ਆਇਆ ਪੰਜਾਬ ਦੇ। ਸਾਰਿਆਂ ਨਾਲੋਂ ਵੱਧ ਕਲਾਕਾਰ ਕੰਮ ਆਏ। ਲੀਡਰਾਂ 'ਚ ਤਾਂ ਇਕੱਲਾ ਸੁਖਬੀਰ ਬਾਦਲ ਹੀ ਅੱਗੇ ਆਇਆ, ਹੋਰ ਕੋਈ ਨਹੀਂ ਆਇਆ। ਉਹ ਹੈਲੀਕਾਪਟਰ ਤਾਂ ਸਾਡਾ ਕਹਿੰਦੇ ਉੱਤੋਂ ਸਿੱਟਦਾ ਹੀ ਬੈਗ ਟਰੱਕ ਦੀ ਤਰਪਾਲ ਹੀ ਪਾੜਤੀ 3500 ਦੀ। ਉਹ ਬਾਬਾ ਗਾਲਾਂ ਕੱਢੀ ਜਾਂਦਾ, ਉਹ ਕਹਿੰਦਾ 3500 ਦੀ ਤਰਪਾਲ ਹੀ ਪਾੜ ਗਿਆ ਮੇਰੀ। ਉਹਦੇ ਵਿੱਚ ਖਨੀ 200 ਦਾ ਸਮਾਨ ਸੀਗਾ ਖਨੀ ਨਹੀਂ ਕਹਿੰਦਾ। ਮੈਂ ਕਿਹਾ ਪਾਣੀ 'ਚ ਨਾ ਡਿੱਗੇ, ਕਹਿੰਦਾ ਤਰਪਾਲ ਤੇ ਸਟਾ ਲੈਂਦੇ, ਕਹਿੰਦਾ ਵਿੱਚ ਦੀ ਲੰਘ ਗਿਆ ਤਰਪਾਲ ਦੇ। ਹੁਣ ਇੰਨਾ ਉੱਚਾ ਸਿੱਟਣਾ ਸਮਾਨ 2-3 ਕਿਲੋ ਗੋਲੀ ਵਾਂਗੂ ਵੱਜਦਾ ਆ ਕੇ। ਦੇਖੋ ਇੱਕ ਬੱਚੇ ਦੀ ਵੀਡੀਓ ਆਈ ਆ, 1.5 ਸਾਲ ਦਾ ਬੱਚਾ ਤਰ ਕੇ ਆ ਗਿਆ, ਬਿਲਕੁਲ ਜਿਉਂਦਾ ਜਾਗਦਾ ਬਜ਼ੁਰਗਾਂ ਕੋਲੇ, ਉਹਨਾਂ ਨੇ ਕੱਢਿਆ, ਉਹਦਾ ਵੀ ਰੱਬ ਹੈ। ਫਿਰ ਉਹ ਦੰਦ ਕੱਢ ਰਿਹਾ ਆ ਕੇ ਉਹਨਾਂ ਕੋਲੇ ਵੀ ਮੈਂ ਆ ਗਿਆ। ਉਹਨੂੰ ਤਾਂ ਪਤਾ ਨਹੀਂ ਮੈਂ ਕਿੱਥੋਂ ਦਾ, ਕੌਣ ਹੈ, ਕਿਵੇਂ ਆਇਆ। ਫਿਰ ਉਧਰਲੇ ਲਹਿੰਦੇ ਪੰਜਾਬ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਪਸ਼ੂ ਇਕੱਠੇ ਕਰਕੇ ਚਾਰਾ ਪਾ ਰਹੇ ਆ। ਹਜੇ ਵੀ ਆਸ ਆ ਉਹਨਾਂ ਕੋਲੇ ਕਿ ਪਸ਼ੂ ਲਿਜਾ ਸਕਣਗੇ ਤੇ ਅਸੀਂ ਭੇਜਾਂਗੇ ਭਾਈ। ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਉੱਥੋਂ ਤੱਕ ਜਾਣ ਦਾ। ਕੋਈ ਕਿਸਾਨ ਕੋਈ ਖਤਰਨਾਕ ਬੰਦਾ ਨਹੀਂ ਹੁੰਦਾ, ਭੋਲਾ ਭਾਲਾ ਇਨਸਾਨ ਕਿਸਾਨ ਹੁੰਦਾ ਹੈ। ਉਹਨੂੰ ਮੌਕਾ ਦਿੱਤਾ ਜਾਵੇ ਤਾਂ ਜੋ ਆਪਦੇ ਪਸ਼ੂ ਡੰਗਰ ਲੈ ਕੇ ਇੱਧਰ ਆ ਸਕਣ। ਤੇ ਜੇ ਜਾਣ ਹੀ ਨਾ ਦਿੱਤਾ ਫਿਰ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਕਿਉਂਕਿ ਜਾਨਵਰ ਆਪਦੇ ਆਪ ਤਾਂ ਆ ਨਹੀਂ ਸਕਦਾ ਜੀ। ਬਾਕੀ ਸਾਰੇ ਭਰਾ ਅਰਦਾਸ ਕਰਿਓ ਕਿ ਪ੍ਰਮਾਤਮਾ ਜਲਦੀ ਤੋਂ ਜਲਦੀ ਚੰਗਾ ਸਮਾਂ ਲਿਆਵੇ ਸਾਡੇ ਪੰਜਾਬ ਤੇ, ਪਾਣੀ ਉਤਰਨ, ਮੁੜ ਵਸੇਬਾ ਹੋਵੇ ਘਰਾਂ 'ਚ, ਮੁੜ ਕਿਲਕਾਰੀਆਂ ਵੱਜਣ, ਮੁੜ ਰੌਣਕਾਂ ਲੱਗਣ। ਕੋਈ ਗੱਲ ਨਹੀਂ, ਫਸਲਾਂ ਫੁਸਲਾਂ ਘਰਾਂ ਘੁਰਾਂ ਦਾ ਸਭ ਹੱਲ ਕਰਨਗੇ ਸਾਡੇ ਯੋਧੇ ਬੈਠੇ, ਵੱਡੇ ਤੋਂ ਵੱਡੇ ਸਭ ਪਾਉਣਗੇ।
ਠੀਕ ਹੈ ਜੀ, ਜਿੰਨੇ ਜੋਗੇ ਅਸੀਂ ਆ ਤੇ ਅਸੀਂ ਵੀ ਦਵਾਈਆਂ ਲੈ ਕੇ ਪਹੁੰਚਦੇ ਹਾਂ ਜੀ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਹੈ ਐਡਮਿਟ ਸੀਗਾ, ਬਿਮਾਰ ਹੋ ਗਿਆ ਸੀ। ਹੁਣ ਮੈਂ ਜ਼ਰੂਰ ਮੰਗਲਵਾਰ ਤੱਕ ਦਵਾਈਆਂ ਲੈ ਕੇ, ਪਾਣੀ ਲੈ ਕੇ, ਜੋ ਵੀ ਸਮਾਨ ਹੈ ਤੇ ਜ਼ਰੂਰ ਅੱਗੇ ਜਾਵਾਂਗਾ ਜੀ। ਤੇ ਸਾਰੇ ਭਰਾ ਅਰਦਾਸ ਕਰਿਓ ਉਹਨਾਂ ਲਈ ਕਿ ਸਾਰੇ ਪਰਿਵਾਰ ਮਿਲ ਜੁਲ ਜਾਣ ਭਾਈ ਜਿਹੜੇ ਵਿਛੜੇ ਆ। ਜਿਵੇਂ ਅਸੀਂ ਅਰਦਾਸ ਕਰਦੇ ਸੀਗੇ ਹਨਾ ਵੀ ਵਿਛੜਿਆਂ ਨੂੰ ਮਿਲਾਈਂ, ਵਾਕਈ ਉਹ ਟਾਈਮ ਆ ਗਿਆ ਯਾਰ, ਉਹ ਅਰਦਾਸ ਦਾ ਟਾਈਮ ਆ ਗਿਆ, ਸਾਰੇ ਵਿਛੜੇ ਮਿਲ ਜਾਣ ਭਾਈ। ਠੀਕ ਹੈ ਜੀ, ਜੇ ਕੋਈ ਫੇਰ ਵੀ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।